ਪਿਤੇ ਦਿਨ ਤੋਂ ਤੁਸੀਂ ਦੇਖ ਰਹੇ ਹੋਵੋਗੇ ਕਿ ਪੰਜਾਬ ਦੇ ਜਿਹੜੇ ਬਾਰਡਰ ਨੇ ਸ਼ੰਭੂ ਬਾਰਡਰ ਤੇ ਖਨੋਰੀ ਬਾਰਡਰ ਉੱਥੇ ਤੱਕ ਕਿਸਾਨ ਵੱਡੀਆਂ ਮਸ਼ੀਨਰੀਆਂ ਲੈ ਕੇ ਪਹੁੰਚਲੇ ਨੇ ਲੇਕਿਨ ਹੁਣ ਪੰਜਾਬ ਦੇ ਡੀਜੀਪੀ ਦੇ ਵੱਲੋਂ ਨਵੀਆਂ ਇੰਸਟਰਕਸ਼ਨਾਂ ਦਿੱਤੀਆਂ ਗਈਆਂ ਨੇ ਤਾਂ ਉਸ ਇੰਸਟਰਕਸ਼ਨ ਦੇ ਬਾਰੇ ਗੱਲਬਾਤ ਕਰਦੇ ਆ ਮੇਰੇ ਨਾਲ ਮੇਰੇ ਸਹਿਯੋਗੀ ਗਗਨ ਸ਼ੁਕਲਾ ਜੀ ਮੌਜੂਦ ਨੇ ਸ਼ੁਕਲਾ ਸਾਹਿਬ ਨਵੀਆਂ ਇੰਸਟਰਕਸ਼ਨਸ ਕੀ ਨੇ ਜਿਹੜੀਆਂ ਮਸ਼ੀਨਰੀ ਨੂੰ ਲੈ ਕੇ ਨੇ ਦੇਖੋ ਗੁਰਦੀਪ ਇੱਕ ਚੀਜ਼ ਹੈ ਕੱਲ ਹਰਿਆਣਾ ਦੇ ਡੀਜੀ ਵੱਲੋਂ ਇੱਕ ਡੀਜੀਪੀ ਵੱਲੋਂ ਪੰਜਾਬ ਦੇ ਡੀਜੀਪੀ ਨੂੰ ਪੱਤਰ ਲਿਖਿਆ ਜਾਂਦਾ ਜਿਸ ਦੇ ਵਿੱਚ ਜਿਹੜੀ JCB ਮਸ਼ੀਨਾਂ ਦੀ ਹੈਵੀ ਜਿਹੜੀ ਆ 71 ਤਾ ਉੱਥੇ ਦੇਖੀ ਜਾਵੇ ਤਾਂ ਉਸ ਨੂੰ ਲੈ ਕੇ ਚਿੰਤਾ ਜਤਾਈ ਗਈ ਹੈ ਕਿ ਅਗਰ ਟਕਰਾਅ ਹੁੰਦਾ ਹੈ ਤਾਂ ਉਹਦੇ ਵਿੱਚ ਪੁਲਿਸ ਜਵਾਨਾਂ ਦੇ ਜਾਨ ਮਾਲ ਨੂੰ ਖਤਰਾ ਹੈ ਤਾਂ ਉਸ ਤੇ ਰਿਐਕਟ ਕਰਦੇ ਹੋਏ ਹੈ ਜੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਜਿਹੜਾ ਸਖਤ ਦਿਸ਼ਾ ਨਿਰਦੇਸ਼ ਦਿੱਲੀ ਕੁਝ ਤੋਂ ਪਹਿਲਾਂ ਦਿੱਤੇ ਨੇ ਕਿ ਜਿਹੜੀ ਆ ਮੂਵਮੈਂਟ ਹੈ ਦੇਖੋ ਇਸ ਸਿੱਧਾ ਲਿਖਿਆ ਹੈ ਸਟਾਪ ਦਾ ਮੂਵਮੈਂਟ ਆਫ JCB ਪੋਕਲਾਈਨ ਸਟਿਪਰਸ ਹਾਈਡਰਾ ਆਦਿ ਇਹ ਇਨਾ ਚੀਜ਼ਾਂ ਤੇ ਹੁਣ ਰੋਕ ਲਾਈ ਗਈ ਹੈ ਇਹ ਜਿਹੜੇ ਹੁਕਮ ਨੇ ਉਹ ਸਾਰੇ ਐਸਐਸਪੀ ਨੂੰ ਸੀਪੀਜ਼ ਨੂੰ ਇਸ਼ੂ ਕਰ ਦਿੱਤੇ ਗਏ ਨੇ ਕਿ ਇਨਾ ਚੀਜ਼ਾਂ ਤੇ ਰੋਕ ਲੱਗ ਜਾਣੀ ਚਾਹੀਦੀ ਹੈ ਕਿ ਉੱਥੋਂ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਪਰ ਹੁਣ ਕਿਸਾਨ ਜਿਹੜੇ ਨੇ ਉਸ ਵੇਲੇ ਸ਼ੰਭੂ ਬਾਰਡਰ ਤੇ ਤਾਇਨਾਤ ਨੇ ਓਕਲਾਈਨਾਂ ਮੌਜੂਦ ਨੇ ਜੀਸੀਬੀਆਂ ਮੌਜੂਦ ਨੇ ਤਾ ਹੁਣ ਜਿਹੜਾ 11 ਵਜੇ ਪ੍ਰੈਸ ਕਾਨਫਰੰਸ ਕਰਕੇ ਕਿਸਾਨਾਂ ਗੋਵਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਦਿੱਲੀ ਕੁਝ ਦੀ ਤਿਆਰੀ ਕੀਤੀ ਕਿ ਪਰ ਨਾਲ ਦੀ ਨਾਲ ਇੱਕ ਸ਼ਬਦ ਹੈ ਗੁਰਦੀ ਭੇ ਜੁਰੂ ਵਰਤਾ ਜਾਂਦਾ ਕਿ ਅਸੀਂ ਜਾਪਤੇ ਚ ਰਹਿ ਕੇ ਜਿਹੜਾ ਇਹ ਇਥੋਂ ਕੁਝ ਕਰਨਾ ਪਰ ਉਹ ਦੇਖਣਯੋਗ ਹੋਊਗਾ ਹਰਿਆਣਾ ਦੇ ਡੀਜੀ ਪੰਜਾਬ ਦੇ ਡੀਜੀ ਨੂੰ ਪੱਤਰ ਲਿਖਦੇ ਨੇ ਤਾਂ ਹੁਣ ਪੰਜਾਬ ਦੇ ਡੀਜੀਪੀ ਵੱਲੋਂ ਜਿਹੜਾ ਉਹ ਦਿਸ਼ਾ ਨਿਰਦੇਸ਼ ਜਿਹੜੇ ਨੇ ਉਹ ਦਿੱਤੇ ਗਏ ਨੇ ਕਿ ਜਿਹੜਾ ਉਹ ਡੀਜੀ ਵੱਲੋਂ ਕਿਹਾ ਗਿਆ ਕਿ ਪੋਕਲਾਈਨਸ ਨੇ ਜੀਸੀਬੀ ਨੇ ਹਾਈਡਰਾ ਨੇ ਉਹ ਜਿਹੜੇ ਨੇ ਉਹਨਾਂ ਦੀ ਮੂਵਮੈਂਟ ਬਾਰਡਰਸ ਤੇ ਨਹੀਂ ਹੋਣੀ ਚਾਹੀਦੀ ਜਿਸ ਤਰੀਕੇ ਦੇ ਨਾਲ ਆਪਾਂ ਦੇਖਣ ਨੂੰ ਮਿਲਿਆ ਕਿ ਜਦੋਂ ਸਵੇਰ ਦਾ ਤੜਕਸਾਰਸੀਗੀ ਤਾਂ ਉਸ ਵੇਲੇ ਇੰਨੀ ਪੁਲਿਸ ਫੋਰਸ ਨਹੀਂ ਲੱਗੀ ਹੋਈ ਸੀਗੀ ਮਸ਼ੀਨਰੀ ਜਿਹੜੀ ਮਾੜੀ ਮੋਟੀ ਸੀਗੀ ਉਹ ਵੀ ਪਾਰ ਜਾ ਰਹੀ ਸੀਗੀ ਬਾਰਡਰ ਤੱਕ ਲੇਕਿਨ ਹੁਣ ਜਿਸ ਹਿਸਾਬ ਦੇ ਨਾਲ ਪ੍ਰਸ਼ਾਸਨ ਜੁੜਿਆ ਹੈ ਲੱਗਦਾ ਹੈ ਕਿ ਹੁਣ ਬਿਲਕੁਲ ਵੀ ਉੱਥੇ ਮੂਵਮੈਂਟ ਨਹੀਂ ਹੋ ਸਕਦੀ ਜਾਣ ਦੇ ਜੀ ਦੇਖੋ ਗਰਦੀਪ ਸਪਸ਼ਟ ਚੀਜ਼ ਹੈ ਹਰਿਆਣਾ ਤੋਂ ਬਾਅਦ ਪੰਜਾਬ ਦੀ ਪੁਲਿਸ ਵੀ ਐਕਸ਼ਨ ਦੇ ਵਿੱਚ ਹੈ ਦੇਖੋ ਪੁਲਿਸ ਦਾ ਕੰਮ ਹੁੰਦਾ ਲਾਅ ਐਂਡ ਆਰਡਰ ਮੇਨਟੇਨ ਕਰਨਾ ਤਾਂ ਪੰਜਾਬ ਵਾਲੀ ਸਾਈਡ ਵੀ ਪੰਜਾਬ ਪੁਲਿਸ ਦਾ ਫਰਜ਼ ਬਣਦਾ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਕਿਵੇਂ ਕਰਨਾ ਹੈ ਤਾਂ ਉਸ ਸਥਿਤੀ ਦੇ ਵਿੱਚ ਅਨਸੁਖਾਮੀ ਘਟਨਾ ਨਾ ਹੋਵੇ ਕੋਈ ਤੁਸੀਂ ਇੱਕ ਚੀਜ਼ ਦੇਖੋ ਸਿਹਤ ਵਿਭਾਗ ਕਿੰਨਾ ਐਕਸ਼ਨ 'ਚ ਹੈ ਲਗਭਗ ਕਰੀਬ 15 ਤੋਂ 18-20 ਐਮਬੂਲੈਂਸਾਂ ਇੱਥੇ ਮੌਜੂਦ ਨੇ ਕਿ ਅਗਰ ਕਿਸੇ ਦੇ ਕੋਈ ਸੱਟ ਪੇਟ ਵੱਜਦੀ ਆ ਤਾਂ ਯਕਦਮ ਉਹਨਾਂ ਨੂੰ ਫਸਟ ਏਡ ਦੇ ਲਈ ਹਸਪੀਟਲ ਪਹੁੰਚਾਇਆ ਜਾਵੇ ਕਤ ਕਿਤਨਾ ਕਿਤੇ ਇਦਰੋਂ ਵੀ ਜਿਹੜੀ ਤਿਆਰੀ ਪੂਰੀ ਆ ਉਧਰੋਂ ਜਿਹੜੀ ਆ ਉਹਨਾਂ ਨੂੰ ਕਿਹਾ ਕਿ ਅੰਮ੍ਰਾਲਾ ਹਰਿਆਣਾ ਇੰਟਰ ਨਹੀਂ ਹੋਣ ਦੇਣਾ ਉਹ ਬੈਰੀਗੇਟਿੰਗ ਕੀਤੀ ਹੋਈ ਆ ਤਾਂ ਕਿਸਾਨ ਦਿੱਲੀ ਕੂਚ ਦੀ ਵੱਲ ਤਿਆਰੀ ਆ ਤਾ ਇਹ ਹੁਣ ਦੇਖਣ ਜਾਊਗਾ ਹਰਿਆਣਾ ਦੇ ਡੀਜੀ ਤੋਂ ਵੱਲੋਂ ਪੰਜਾਬ ਦੇ ਡੀਜੀਪੀ ਦਾ ਰਿਐਕਸ਼ਨ ਆਇਆ ਕਿ ਜਿਹੜੀ ਬਾਰਡਰਸ ਤੇ ਜੀਸੀਬੀ ਪੋਕਲਾਈਨ ਹਾਈਡਰਾ ਆਦਿ ਦੀ ਮੂਵਮੈਂਟ ਨਹੀਂ ਹੋਣੀ ਚਾਹੀਦੀ ਕੱਲੀ ਮੈਂ ਕੀ ਲ ਸਵਾਲ ਆ ਜਿਸ ਤਰੀਕੇ ਨਾਲ ਹਾਈਡਰਾ ਹੋ ਗਈ ਪੋਕਲੈਨ ਬਾਕੀ ਮਸ਼ੀਨਰੀ ਉੱਤੇ ਖੜੀ ਹੋਈ ਹੈ ਤਾਂ ਡੀਜੀਪੀ ਨੇ ਕਿਹਾ ਤਾਂ ਵੀ ਅਗੇ ਮੂਵਮੈਂਟ ਨਹੀਂ ਹੋਊਗੀ ਲੇਕਿਨ ਜਿਸ ਤਰੀਕੇ ਨਾਲ ਉੱਤੇ ਖੜੀਆਂ ਹੋਈਆਂ ਨੇ ਜਿਹੜੇ ਬਾਰਡਰ ਤੇ ਪਹੁੰਚ ਚੁੱਕੀਆਂ ਨੇ ਤਾਂ ਹੋ ਸਕਦਾ ਵੀ ਕਿ ਜਿਹੜੇ ਕਿਸਾਨ ਨੇ ਉਸ ਨੂੰ ਯੂਜ਼ ਕਰਨਗੇ ਜਦੋਂ ਤਾਂ ਉਸ ਵੇਲੇ ਕੈਪੜਬਾਜੀ ਬਹੁਤ ਜ਼ਿਆਦਾ ਹੋ ਸਕਦੀ ਹੈ ਦੇਖੋ ਟਕਰਾਅ ਹੋ ਸਕਦਾ ਹੈ ਹਾਲਕੀ ਕਿਸਾਨ ਆਗੂਆਂ ਦਾ ਨਵਦੀਪ ਕਹਿੰਦੇ ਤੇ ਕਹਿੰਦੇ ਜੀਸੀਬ ਨਾਲ ਸ਼ਾਂਤੀ ਬਾਲ ਕਰਾਂਗੇ ਹੌਲੀ ਦੇ ਕੇ ਬੈਰੀਗੇਟਰ ਪਿੱਛੇ ਕਰਾਂਗੇ ਅਸੀਂ ਨਿਕਲ ਜਾ ਕੈਨੇਚਰ ਕਰਨ ਦੇ ਵਿੱਚ ਬਹੁਤ ਅੰਤਰ ਹੈ ਪਰ ਦੇਖਿਆ ਜਾਵੇ ਕਿਸਾਨ ਦਿੱਲੀ ਕੂਚ ਦੇ ਲਈ ਤਿਆਰ ਨਹੀਂ ਜਾਬਤੇ ਚ ਰਹਿ ਕੇ ਜਾਣ ਦੀ ਗੱਲ ਜ਼ਰੂਰ ਕੀਤੀ ਜਾ ਰਹੀ ਹੈ ਅਸੀਂ ਵੀ ਇਹੀ ਕਹਿੰਦੇ ਹਾਂ ਕਿ ਜਿਹੜਾ ਲਾਅ ਐਂਡ ਆਰਡਰ ਭੰਗ ਨਹੀਂ ਹੋਣਾ ਚਾਹੀਦਾ ਜਾਬਤੇ ਦੇ ਵਿੱਚ ਰਹਿ ਕੇ ਸ਼ਾਂਤਮਈ ਪ੍ਰੋਟੈਸਟਾ ਲੋਕਤੰਤਰ ਦੇ ਵਿੱਚ ਜਿਹੜਾ ਲੋਕਤੰਤ੍ਰਿਕ ਸਿਸਟਮ ਉਹਦੇ ਵਿੱਚ ਰਹਿ ਕੇ ਤੁਸੀਂ ਆਪਣਾ ਸੰਘਰਸ਼ ਕਰ ਸਕਦੇ ਹੋ ਤਾਂ ਇਹੀ ਗੱਲ ਹੈ ਹੁਣ ਦੇਖਣਯੋਗ ਹੋਊਗਾ ਕਿ ਪੁਲਿਸ ਦੇ ਹੁਕਮਾਂ ਨੂੰ ਅਮਲ 'ਚ ਕਿਵੇਂ ਲਿਆਂਦਾ ਜਾਂਦਾ ਹੈ ਬਹੁਤ ਬਹੁਤ ਧੰਨਵਾਦ ਜੀ ਸੋ ਇਹ ਸਨ ਮੇਰੇ ਸਹਿਯੋਗੀ ਗਗਨ ਸ਼ੁਕਲਾ ਜੀ ਤੁਹਾਨੂੰ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਦੇ ਡੀ.ਸੀ.ਪੀ ਦੇ ਵੱਲੋਂ ਜਿਹ ਕੀ ਜਿਹੜੀ ਭਾਰੀ ਮਸ਼ੀਨਰੀ ਹੈ ਪੋਕਲੈਨ ਹੋਗੀ ਜਾਂ ਹਾਈਡਰਾ ਹੋਗੀ ਇਹਨਾਂ ਨੂੰ ਮੂਵਮੈਂਟ ਜਿਹੜੀ ਆ ਸ਼ੰਭੂ ਬਾਰਡਰ ਤੱਕ ਜਾਂ ਹੋਰ ਬਾਰਡਰ ਤੱਕ ਨਾ ਹੋਵੇ ਤੇ ਇਸ ਤੇ ਧਿਆਨ ਰੱਖਿਆ ਜਾਵੇ ਤੇ ਹੁਣ ਦੇਖਣਾ ਬਣਦਾ ਕਿ 11 ਵਜੇ ਤੋਂ ਬਾਅਦ ਜਦੋਂ ਕਿਸਾਨ ਦਿੱਲੀ ਵਾਲੋਂ ਕੁਝ ਕਰਨਗੇ ਤਾਂ ਉੱਥੋਂ ਦੇ ਹਾਲਾਤ ਕੀ